ਥਾਣਾ ਸਿਵਲ ਲਾਈਨ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਕ ਕੁਝ ਦੋਸਤ ਸੀਗੇ ਜਿਹੜੇ ਅਜੀਤ ਰੋਡ ਤੇ ਇਕੱਠੇ ਹੋਏ ਸੀਗੇ ਉਹਨਾਂ ਦੀ ਆਪਸੀ ਕੋਈ ਕਹਾਣੀ ਹੋ ਗਈ ਸੀ ਜਿਸ ਵਜ੍ਹਾ ਕਰਕੇ ਉਹਨਾਂ ਦੀ ਲੜਾਈ ਹੋ ਗਈ ਸੀ ਤੇ ਉਸ ਲੜਾਈ 'ਚ ਇੱਕ ਜਿਹੜਾ ਨੌਜਵਾਨ ਅਮਰੋਜ ਸਿੰਘ ਉਸ ਲੜਾਈ 'ਚ ਸੱਟਾਂ ਲੱਗਨ ਕਰਦੋਂ ਉਸ ਦੀ ਮੌਤ ਹੋ ਗਈ ਸੀ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕਰਕੇ ਸਾਡੇ ਐਸਐਸਪੀ ਮੈਡਮ ਅਮੀਤ ਕੌਂਟਲ ਆਈਪੀਐਸ ਐਸਪੀਸੀਟੀ ਨਰਿੰਦਰ ਸਰ ਇਹਨਾਂ ਦੀ ਓਵਰਆਲ ਸੁਪਰਵੀਜ਼ਨ ਅੰਡਰ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਜਿਦੇ ਵਿੱਚ ਅਸੀਂ ਐਸਐਚਓ ਸਿ ਇੱਕ ਵੱਖਰੀ ਟੀਮ ਬਣਾਈ ਇਨਚਾਰ ਸੀਆਈਏ ਕੁਲਦੀਪ ਇਹਨਾਂ ਦੀ ਇੱਕ ਵੱਖਰੀ ਟੀਮ ਬਣਾਈ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜਿਹੜੀ ਆ ਭਾਲ ਆ ਸਟਾਰਟ ਕਰਦੀ ਇਹਦੇ ਵਿੱਚ ਅਸੀਂ ਕਾਫੀ ਟੈਕਨੀਕਲ ਐਨਾਲਿਸਿਸ ਕੀਤਾ ਹੋਰ ਵੀ ਸਿਕਰਟ ਸਰਸਸ ਤੋਂ ਸਾਰਾ ਕੰਮ ਕਰਦੇ ਹੋਏ ਉਸ ਸਮੇਂ ਸਿਵਲ ਲਾਈਨ ਦੀ ਟੀਮ ਨੂੰ ਤੇ ਸੀਆਈ ਦੀ ਟੀਮ ਨੂੰ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇਸ ਦੇ ਵਾਰਦਤ ਕਰਨ ਵਾਲੇ ਤਿੰਨੋਂ ਦੋਸ਼ੀ ਸੀਜਨ ਗ੍ਰਫਤਾਰ ਕਰ ਲਿਆ ਜੀ ਇਹਨਾਂ ਵਿੱਚੋਂ ਇੱਕ ਦੋਸ਼ੀ ਦਾ ਨਾਮ ਹੈਗਾ ਜੀ ਸ਼ਾਹਬਾਜ਼ ਸਿੰਘ ਇੱਕ ਦਾ ਨਾਮ ਹੈਗਾ ਅਮਰਿਤਪਾਲ ਤੇ ਤੀਜਾ ਹੈਗਾ ਖੁਸ਼ਪ੍ਰੀਤ ਖੋਸ਼ ਆ ਇਹਦੀ ਵਜ੍ਹਾ ਇਹ ਸੀਗੀ ਕਿ ਇਹ ਆਪਸ ਜਿੰਨੇ ਵੀ ਮੁੰਡੇ ਸੀ 10-12 ਜਾਣੇ ਆਪਸ ਇਕੱਠੇ ਹੋਏ ਸੀ ਜਿਹੜੇ ਦੋਸਤ ਸੀਗੇ ਇੱਕ ਦੂਜੇ ਨੂੰ ਜਾਣਦੇ ਸੀਗੇ ਕੋਈ ਸਕੂਲ 'ਚ ਪੜ੍ਹਦੇ ਸੀ ਕੋਈ ਕਾਲਜ 'ਚ ਪੜ੍ਹਦੇ ਸੀ ਸਾਰੇ ਇੱਕ ਦੂਜੇ ਨੂੰ ਅੱਗੇ ਦੀ ਅੱਗੇ ਜਾਣਦੇ ਸੀਗੇ ਤੇ ਇਹ ਉਸ ਦਿਨ ਇੱਥੇ ਇਹਨਾਂ 'ਚੋਂ ਇੱਕ ਦੋਸਤ ਦਾ ਪੀਜੀ ਸੀਗਾ ਜੀ ਅਜੀਤ ਰੋਡ ਤੇ ਜਿੱਥੇ ਇਹਨਾਂ ਨੇ ਇਕੱਠੇ ਹੋ ਕੇ ਉੱਥੇ ਡਰਿੰਕ ਕੀਤੀ ਉੱਥੇ ਡਰਿੰਕ ਕਰਕੇ ਇਹਨਾਂ ਦੀ ਕੋਈ ਆਪਸੀ ਮਾੜੀ-ਮੋਟੀ ਕਹਾਣੀ ਸੁਣੀ ਹੋਗੀ ਇਸ ਵਜ੍ਹਾ ਕਰਕੇ ਉੱਥੋਂ ਤਿੰਨ-ਚਾਰ ਆਣੇ ਸੀ ਜਿਹੜੇ ਉੱਠ ਕੇ ਉੱਥੋਂ ਬਾਹਰ ਆ ਗਏ ਤੇ ਉਹ ਫਿਰ ਸਟਰੀ ਦੀ ਮਾਰਕੀਟ ਦੇ ਚਲੇ ਗਏ ਤਾਂ ਬਟ ਫਿਰ ਵੀ ਇਹਨਾਂ ਦੀ ਫੋਨ ਤੇ ਆਪਸੀ ਇਹ ਵਾਰਤਾਲਾਪ ਹੁੰਦਾ ਰਿਹਾ ਬਟ ਫਿਰ ਉੱਥੇ ਹੀ ਇਦਾਂ ਹੀ ਇਹਨਾਂ ਦੀ ਬਹਿਸ-ਬਾਜੀ ਹੋ ਗਈ ਤੇ ਜਿਹੜੇ ਇਹਨਾਂ ਦੇ ਕੁਝ ਦੋਸਤ ਸੀ ਜਿਹੜੇ ਉੱਥੇ ਪੀਜੀ 'ਚ ਬੈਠੇ ਸੀ ਉਹ ਫਿਰ ਉੱਥੇ ਮੌਕੇ ਤੇ ਆਏ ਜਿੱਥੇ ਇਹਨਾਂ ਦੀ ਲੜਾਈ ਹੁੰਦੀ ਆ ਲੜਾਈ ਦੌਰਾਨ ਫਿਰ ਅਮਰੋਦ ਸਿੰਘ ਦੇ ਸੱਟਾ ਲੱਗਦੀਆਂ ਸੱਟਾ ਲੱਗਨ ਕਰਕੇ ਉਹਦੀ ਮੌਤ ਹੋ ਜਾਂਦੀ ਸਰ ਇਹ ਸਾਰੇ ਜਿਹੜੇ ਸਾਰੇ ਨੌਜਵਾਨ ਪਠਿੰਡੇ ਦੇ ਰਹਿਣ ਨੇ ਕਿ ਇਹ ਜਿਹੜੇ ਤਾਂ ਦੋਸਤ ਸੀਗੇ ਜੀ ਸਾਰੇ ਇਹ ਤਕਰੀਬਨ ਬਠਿੰਡਾ ਤੇ ਮੁਕਸਰ ਜ਼ਿਲ੍ਹਾ ਦੇ ਵੱਖ-ਵੱਖ ਪਿੰਡਾਂ ਨੂੰ ਬਿਲੋਂਗ ਕਰਦੇ ਸੀਗੇ ਜੀ ਇਹ ਬਟ ਕੋਈ ਜਿੱਦਾਂ ਕਿ ਇੱਥੇ ਹਾਈਲਾਈਟ ਨਹੀਂ ਤਿਆਰੀ ਕਰਦਾ ਸੀਗਾ ਕੋਈ ਕਿਸੇ ਸਕੂਲ ਕਾਲਜ ਪੜਦਾ ਸੀ ਇਦਾਂ ਹੀ ਹਮੋਮਰੀ ਸੀਗੇ ਤੁਸੀਂ ਆਪਾਂ ਕਹਿ ਸਕਦੇ ਆਂ ਕਿ 18 ਤੋਂ 22-23 ਸਾਲ ਦੇ ਵਿੱਚ ਵਿੱਚ ਸਾਰੇ ਨੌਜਵਾਨ ਸੀਗੇ ਸੱਟਾਂ ਇਹਨਾਂ ਨੇ ਜੋ ਸਾਨੂੰ ਉਹਨਾਂ ਦੇ ਮਰਨ ਵਾਲਾ ਜੋ ਲੜਕਾ ਹੈਗਾ ਜਾਂ ਹੋਰ ਸਾਨੂੰ ਆਸ-ਪਾਸੋਂ ਜਾਂ ਮੌਕੇ ਤੇ ਲੜਕੇ ਸੀ ਜਿਉ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹਨਾਂ ਕੋਲੇ ਕਾਪਾ ਸੀਗਾ ਜਿਸ ਦਾ ਇਸਤੇਮਾਲ ਕਰਦੇ ਹੋਏ ਇਹਨਾਂ ਨੇ ਅਬਰੋਜ ਦੇ ਸੱਟਾਂ ਮਾਰੀਆਂ ਸੀਗੀਆਂ ਤੇ ਸੱਟਾਂ ਲੱਗਣ ਕਰਕੇ ਉਹਦੀ ਮੌਤ ਹੋ ਗਈ ਵਜ੍ਹਾ ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਆਂ ਕਿ ਪੁਰਾਣੀ ਰੰਜਿਸ਼ਰੀ ਸੀ ਦੋਸ ਸੀਗੇ ਸ਼ਰਾਬ ਪੀ ਰਹੇ ਸੀ ਉੱਥੇ ਬਹਿਸਬਾਜੀ ਹੋ ਗਈ ਬਸ ਅਪਾਏ ਕਹਿੰਦੇ ਸੀ ਸ਼ਰਾਬ ਤੇ ਨਸ਼ੇ ਦੇ ਵਿੱਚ ਬਹੁਤ ਜਿਆਦਾ ਅਗਰੈਸਿਵ ਹੋ ਗਏ ਅਗਰੈਸਿਵ ਹੋ ਕੇ ਫਿਰ ਇੰਨਾ ਨੇ ਉਹਦੇ ਅਮਰੋਜ ਤੇ ਸੱਟਾਂ ਮਾਰੀਆਂ ਜਿਸ ਦੀ ਉਹ ਤਾਬਨਾ ਚੱਲਦੇ ਹੋਏ ਉਸ ਦੀ ਮੌਤ ਹੋ ਗਈ ਐਸਟੀ ਸਰ ਤੁਸੀਂ ਉਹਨੇ ਕਹਿੰਦਾ ਕਿ ਇਹ ਗੈਸਬਾਜੀ ਯਾਨੀ ਕਿ ਕਿਹੜੀ ਕੰਸੀ ਜਿਸਨੇ ਸ਼ਰਾਬ ਦੀ ਗੈਸਬਾਜੀ ਹੋਈ ਇਹਨੂੰ ਮਾਰਨਾ ਦੇਖੋ ਉਹਦੇ ਵਿੱਚ ਕੀ ਸੀਗਾ ਕਿ ਜੋ ਸਾਨੂੰ ਪ੍ਰੀਲਿਮਿਨਰੀ ਹਜੇ ਇਨਵੈਸਟੀਗੇਸ਼ਨਸ 'ਚ ਜੋ ਚੀਜ਼ਾਂ ਸਾਹਮਣੇ ਆਈਆਂ ਹੈ ਇਹ ਸਾਹਮਣੇ ਇਹ ਆਇਆ ਵੀ ਜਦੋਂ ਅਜੀਤ ਰੋਡ ਜਿਹੜਾ ਇਹਨਾਂ ਦਾ ਪੀਜੀਸੀ ਜਦੋਂ ਉਸ ਕਮਰੇ ਦੇ ਵਿੱਚ ਬੈਠੇ ਇਹ ਡਰਿੰਕ ਕਰ ਰਹੇ ਸੀਗੇ ਤਾਂ ਉਹਨਾਂ ਵਿੱਚੋਂ ਇੱਕ ਦੋਸਤ ਨੇ ਕੋਈ ਦ ਤਾਂ ਇਹਨਾਂ ਦਾ ਇਹ ਕਹਿਣਾ ਸੀਗਾ ਵੀ ਜਿੱਦਾਂ ਕਿ ਉਹ ਫੁਗਰੇ ਟਾਈਪ ਆ ਜੀ ਅਸੀਂ ਉੱਥੋਂ ਉੱਠ ਕੇ ਆ ਗਏ ਤੇ ਉਹਨਾਂ ਜੋ ਇੱਕ ਦੋਸਤ ਨੂੰ ਨਾਰਾਜ਼ ਹੋ ਗਿਆ ਵੀ ਤੁਸੀਂ ਮੇਰੀ ਬੇਇੱਜ਼ਤੀ ਕਰਤੀ ਜੀ ਮੈਂ ਆਪਣਾ ਦੋਸਤ ਬੁਲਾਏ ਸੀ ਤੁਸੀਂ ਉੱਥੇ ਬੈਠੇ ਨਹੀਂ ਇਹ ਬੈਠੇ ਨਹੀਂ ਬਸ ਇਹੋ ਜਿਹੀਆਂ ਗੱਲਾਂ ਸੀਗੀਆਂ ਤੇ ਜਿਸ ਤੋਂ ਇਹਨਾਂ ਦੀ ਲੜਾਈ ਹੋਈ ਤੇ ਲੜਾਈ ਤੋਂ ਬਾਅਦ ਇਹ ਵਾਰਦਾਤ ਨੂੰ ਜਾਂਦ ਦਿੱਤਾ ਹਾਂਜੀ ਹਾਂਜੀ ਇਹਦੇ ਵਿੱਚ ਅਸੀਂ ਜੋ ਤਿੰਨ ਦੋਸ਼ੀ ਸੀ ਜਿਹੜਾ ਮਰਨ ਵਾਲਾ ਲੜਕਾ ਸੀ ਉਹਨਾਂ ਦੇ ਪਿਤਾ ਜੀ ਨੇ ਸਾਨੂੰ ਬਿਆਨ ਲਿਖਾਇਆ ਸੀ ਉਹਦੇ ਵਿੱਚ ਤਿੰਨ ਦੋਸ਼ੀ ਬਾਈ ਨੇਮ ਸੀਗੇ ਜੀ ਜੋ ਤਿੰਨੋਂ ਦੋਸ਼ੀ ਅਸੀਂ ਗ੍ਰਿਫਤਾਰ ਕਰਨਾ ਸਰ ਮੇਨ ਦੋਸ਼ੀ ਕੌਣ ਹੈ ਜਿਸ ਜਿਹ ਦੇਖੋ ਜਿਹੜਾ ਮਰਨ ਵਾਲਾ ਲੜਕਾ ਹੈਗਾ ਜੀ ਅਮਰੋਜ ਹੈ ਉਹਦਾ ਜਿਹੜਾ ਮੇਨ ਦੋਸਤ ਸੀਗਾ ਜੀ ਉਸਦਾ ਨਾਮ ਹੈਗਾ ਸ਼ਾਹਬਾਦ ਸਿੰਘ ਛਵੀ ਜੋ ਕਿ ਇਹ ਤੋਂ ਜੰਗੀ ਰਾਣਾ ਪਿੰਡ ਦਾ ਹੈ ਤੇ ਇੱਕ ਉਸਦਾ ਹੀ ਕੋਈ ਦੂਰ ਦਾ ਕਜ਼ਨ ਹੈਗਾ ਖੁਸ਼ਪ੍ਰੀਤ ਸਿੰਘ ਉਹ ਖੁਸ਼ ਹੈਗਾ ਜੀ ਇਹਨਾਂ ਨਾਲ ਉਹਦੀ ਜਾਦੀ ਉੱਠਣਾ ਬੈਠਣਾ ਸੀਗਾ ਇਹ ਆਇਆ ਵੀ ਜੋ ਸ਼ਾਹਬਾਦ ਛਵੀ ਹੈ ਉਹ ਉਹਨੇ ਹੀ ਆਪਸੀ ਇਹਨਾਂ ਦਾ ਤਾਲਮਿਲ ਹੋਇਆ ਸੀ ਉਹਨੇ ਹੀ ਆਖਿਆ ਸੀ ਚਲ ਆਪਣਾ ਉੱਥੇ ਪੀਜੀ ਹੈਗਾ ਤੁਸੀਂ ਆ ਜਿਓ ਆਪਾਂ ਬੈਠ ਕੇ ਇੰਜੋਏ ਕਰਾਂਗੇ ਤੇ ਜਿੱਥੇ ਕੰਮ ਵਾਧਾ ਵਾਧਾ ਇਸ ਲੈਵਲ ਤੱਕ ਆ ਗਿਆ ਮਾਰਿਆ ਮਾਰਿਆ ਜੀ ਆਈ ਸੀ ਨਾਮ ਇਹ ਮਾਰਿਆ ਜਿਹੜੇ ਪਹਿਲਾ ਸੀ ਉਹਨਾਂ ਵਿੱਚੋਂ ਮਾਰਿਆ ਨਹੀਂ ਜੀ ਇਹ ਜਦੋਂ ਇਕੱਠੇ ਹੋਏ ਸੀ ਕੋਈ ਆ ਜਾਂਦਾ ਸੀ ਚੱਲ ਜਾਂਦਾ ਸੀਗਾ ਜਿਹੜੇ ਜਦੋਂ ਲੜਾਈ ਹੋਈ ਉਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਉਹ ਖੁਸ਼ਪ੍ਰੀਤ ਸਿੰਘ ਖੁਸ਼ ਸੀਗਾ ਅਮਰਤਪਾਲ ਤੇ ਆਪਣਾ ਜਿਹੜਾ ਆ ਸ਼ਾਹਬਾਤ ਸਿੰਘ ਉਹ ਸ਼ਬ ਸੀ ਇਹਨਾਂ ਵੱਲੋਂ ਹੀ ਹਥਿਆਰ ਦਾ ਵਰਤਿਆ ਗਿਆ ਸੀ ਇਹੀ ਉਹਦੇ ਮੇਨ ਦੋਸ਼ੀ ਸੀ ਪਰਮਾਰਿਕ ਬੈਸ ਇਹ ਤਕਰੀਬਨ ਜੋ ਮਡਲੀ ਤਫਤੀਸ਼ ਹੁਣ ਤੱਕ ਸਾਹਮਣੇ ਆਇਆ ਹੈਗਾ ਕਿ ਜਿਹੜਾ ਇਹਨਾਂ ਦੇ ਪਰਿਵਾਰਿਕ ਮੈਂਬਰ ਨੇ ਜੀ ਉਹ ਮੈਜੋਰਿਟੀ ਆਫ ਦੀ ਫੈਮਿਲੀ ਸਾਂ ਜਿਹੜੀਆਂ ਉਹ ਖੇਤੀਬਾੜੀ ਨਾਲ ਸੰਬੰਧਤ ਹੈਗੀਆਂ ਨੇ ਬਾਕੀ ਕਿਸੇ ਇੱਕ ਦੋ ਹੋਰ ਵੀ ਫੈਮਿਲੀ ਸਾਂ ਉਹਨਾਂ ਦਾ ਕੋਈ ਆਪਣਾ ਪ੍ਰਾਈਵੇਟ ਹੈਗਾ ਤਾਂ ਪਰਿਵਾਰ ਸਾਰੇ ਇਸ ਕੰਮ ਕਰਨਾ ਸੀ ਮੁੰਡਿਆਂ ਦੀ ਉਮਰ ਛੋਟੀ ਸੀ ਕੋਈ ਹਾਈਲਾਈਟਸ ਦੀ ਤਿਆਰੀ ਸਕੂਲ ਕਾਲਜ ਸੀਗਾ ਤਾਂ ਇਹ ਇਦਾਂ ਦਾ ਸੀ। ਕੋਈ ਹੋਰ ਵਿਅਕਤੀ ਦੀ ਵੀ ਸਰ ਇਨਵੋਲਵਮੈਂਟ ਹੈਗੀ ਐਸੇ ਸਾਡੀ ਜੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ ਜੀ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਇਹਨਾਂ ਨੂੰ ਅੱਜ ਅਸੀਂ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਵਾਰਡ ਹਾਸਲ ਕਰਾਂਗੇ ਜੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਬਿਲਕੁਲ ਕਲੀਅਰ ਕਰਾਂਗੇ ਇਹ ਤਾਂ ਹਜੇ ਮੁੱਢਲੀ ਪੜਤਾਲ ਜਿੱਚੀਆਂ ਸਾਹਮਣੇ ਆਈਆਂ ਫਿਰ ਵੀ ਇਹਨੂੰ ਅਸੀਂ ਡੰਗਾਈ ਨਾਲ ਤਫਤੀਸ਼ ਕਰਕੇ ਕੋਈ ਹੋਰ ਇਨਕੋਟਿਵ ਨਾ ਹੋਵੇ ਜਾਂ ਹੋਰ ਗੱਲਬਾਤ ਨਾ ਹੋਵੇ ਜਾਂ ਕਿਸੇ ਹੋਰ ਦੀ ਇਨਵੋਲਵਮੈਂਟ ਨਾ ਹੋਵੇ ਜਿਸ ਹੋਰ ਕਿਸੇ ਵੀ ਅਗਰ ਇਸ ਵਿਅਕਤੀ ਦੀ ਇਸ ਮੁਕੱਦਮੇ ਦੇ ਵਿੱਚ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਤਾਂ ਬੰਦ ਕਾਰਵਾਈ ਅਮ ਅਲਰੇਡੀ ਪਿਆਰੇ ਰੱਖੇ ਹੋਏ ਸੀ ਨਾਲ ਹੀ ਰੱਖਦੇ ਸੀ ਇਹ ਕੰਮ ਕਰੂ ਜਾਂਦੇ ਨੇ ਇਹ ਦੇਖੋ ਹੁਣ ਤੱਕ ਦੀ ਜੋ ਤਫਤੀਸ਼ ਤੇਹੀ ਸਾਹਮਣੇ ਆਇਆ ਹੈਗਾ ਕਿ ਜਿੱਥੇ ਇਹ ਪੀਜੀ ਚ ਰਹਿੰਦੇ ਸੀਗੇ ਉੱਥੇ ਹੀ ਇਹਨਾਂ ਕੋਲੇ ਜਿੱਦਾਂ ਕਾਪਾ ਟਾਈਪ ਜੋ ਪਤਾ ਲੱਗਿਆ ਹੈਗਾ ਉਹ ਸੀਗਾ ਬਾਕੀ ਇਹ ਇਨਵੈਸਟੀਗੇਸ਼ਨ ਚ ਅਸੀਂ ਹੁਣ ਸਾਡੇ ਵੈਪਨ ਵੀ ਰਿਕਵਰ ਕਰਾਵਾਂਗੇ ਵੈਪਨ ਦਾ ਸੋਰਸ ਹੈ ਕਿੱਥੋਂ ਲੈ ਕੇ ਆਏ ਸੀ ਕਿਉਂ ਰੱਖੇ ਹੋਏ ਸੀਗੇ ਇਹ ਚੀਜ਼ਾਂ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਬਿਲਕੁਲ ਸਰ ਪੀਜੀਐਚ ਵਿੱਚ ਪੀਜੀਐਚ ਚ ਤੱਕ ਪਿਆਰੇ ਪੈਸੇ ਹੋਏ ਕਿ ਹੋਰ ਪੀਜੀਐਚ ਚੈਕਿੰਗ ਹੋ ਗਈ ਪੀਜੀਐਚ ਲੱਗਦਾ ਹੈ ਕਿ ਤੇ ਗਲਤ ਬੰਦੇ ਪਿਆਰਦੇ ਆ ਉਥੇ ਜੇ ਮੈਂ ਰਾਤ ਨੂੰ ਸ਼ਰਾਬ ਪੀ ਰਹੇ ਜੀ ਉਸੇ ਕੋਈ ਇਸ ਤਰ੍ਹਾਂ ਪੀਜੀ ਹੈ ਕੋਈ ਸਤਿ ਕਿਤੀ ਹੋਊਗੀ ਦੇਖੋ ਸਾਡੇ মিডিਆ ਰਾਹੀਂ ਹੈ ਜਿੰਨੇ ਵੀ ਪੀਜੀ ਓਨਰਸ ਨੇ ਉਹਨਾਂ ਨੂੰ ਇਹੀ ਅਪੀਲ ਹੈ ਕਿ ਉਹਨਾਂ ਦੇ ਡੀਸੀ ਸਾਹਿਬ ਦੇ ਆਰਡਰਸ ਵੀ ਹੈਗੇ ਨੇ ਕਿ ਜਿਹੜੇ ਵੀ ਜਿੰਨਾਂ ਨੂੰ ਵੀ ਆਪਾਂ ਕਮਰੇ ਤੇ ਕਮਰਾ ਵਗੈਰਾ ਦਿੰਨੇ ਹੈਗੇ ਆ ਜਾਂ ਹੋਰ ਹੈਗਾ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਵਾਈ ਜਾਵੇ ਤਾਂ ਅਸੀਂ ਇਹਦੀ ਇੱਕ ਸਪੈਸ਼ਲ ਡਰਾਈਵ ਵੀ ਚਲਾਵਾਂਗੇ ਤੇ ਅਗਰ ਜਿੰਨਾਂ ਵੱਲੋਂ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਵਾਈ ਹੋਊਗੀ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਫਿਰ ਅਸੀਂ ਅਮਲ ਵਿੱਚ ਲੈ ਕੇ ਆਵਾਂਗੇ ਇਸਨੇ ਸਵਾਲ ਨਾਲ ਰਿਲੇਟਡ ਹੈ ਜੀ ਕਿ ਅਧਿਕਾਰ ਲਾ ਕੇ ਹਥਿਆਰ ਪਹਿਲਾਂ ਲਾ ਕੇ ਰੱਖਿਆ ਸੀ ਪਹਿਲਾਂ ਸਾਜ ਰਸੀਬ ਨੂੰ ਬੁਲਾ ਕੇ ਉੱਥੇ ਮਾਰੀ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਜੀ ਜੋ ਬਟ ਮੁੱਢਲੀ ਤਫ਼ਤੀਸ਼ ਜੋ ਸਾਹਮਣੇ ਆਇਆ ਹੈਗਾ ਕਿਉਂਕਿ ਇਹ ਦੋਸਤੀ ਇਹਨਾਂ ਨੇ ਘੁੰਮਣ ਜਾਣਾ ਸੀ ਇਹਨਾਂ ਨਹੀਂ ਕਿਤੇ ਪ੍ਰੋਗਰਾਮ ਬਣਿਆ ਉਹ ਕਹਿੰਦੇ ਚਲੋ ਆਪਾਂ ਬਠਿੰਡੇ ਇਕੱਠੇ ਹੋ ਜਾਨੇ ਬਟ ਜਿਹੜਾ ਇਹ ਪੁਆਇੰਟ ਆ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਜ਼ਰੂਰ ਕਲੀਅਰ ਕਰਾਂਗੇ ਕੋਈ ਪ੍ਰੀਪਲਾਨ ਸੀ ਜਾਂ ਮੌਕੇ ਤੇ ਹੋਇਆ ਬਟ ਮੁੱਢਲੀ ਤਫ਼ਤੀਸ਼ ਜੋ ਸਾਹਮਣੇ ਆਇਆ ਉਹ ਮੈਂ ਤੁਹਾਨੂੰ ਦੱਸਦਾ ਸਰ ਇਹਨਾਂ ਵਿੱਚੋਂ ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਨ ਵਿੱਚੋਂ ਜੀ ਇੱਕ ਜਿਹੜਾ ਲੜਕਾ ਹੈਗਾ ਖੁਸ਼ਪ੍ਰੀਤ ਸਿੰਘ ਉਹ ਖੁਸ਼ ਹੈਗਾ ਜੀ ਉਹਦੇ ਤੇ ਇੱਕ ਤਾਂ ਪਹਿਲਾ ਮੁਕੱਦਮਾ ਦਰਜ ਹੈਗਾ ਜੀ ਥਾਣਾ ਕੋਟਫੱਤਾ ਦਾ ਇੱਕ ਇੱਕ ਸਾਡੇ ਹੋਰ ਵੀ ਮੈਟਰ ਸੀਗਾ ਜੀ ਇੱਥੇ ਇੱਕ ਸਿਵਲ ਲਾਈਨ ਦੇ ਵਿੱਚ ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਇੱਕ ਲੜਾਈ ਹੋਈ ਸੀ ਜਿੱਤੇ ਵੀ 307 ਦਾ ਮੁਕੱਦਮਾ ਸੀ ਉਦੋਂ 109 ਬੀਐਨਐਸ ਦਾ ਦਰਜ ਕੀਤਾ ਸੀਗਾ ਉਦੋਂ ਉਸ ਮੁਕੱਦਮੇ ਵਿੱਚ ਵੀ ਇਹਦੀ ਇਹਦੀ ਇਨਵੋਲਵਮੈਂਟ ਸੀਗੀ ਜੋ ਤੇ ਅਸੀਂ ਹੁਣ ਉਸ ਮੁਕੱਦਮੇ ਵਿੱਚ ਵੀ ਇਹਦੀ ਗ੍ਰਿਫਤਾਰੀ ਪਾਵਾ ਜੀ